ਜੀ ਦੇਵ ਸ਼ਰਮਾ ਜੀ, ਅੱਜ ਜ਼ੀਰਕਪੁਰ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ ਸੀ ਜਦੋਂ ਉੱਚ ਅਧਿਕਾਰੀ ਦੇ ਵੱਲੋਂ ਸਰਚ ਅਭਿਆਨ ਚਲਾਇਆ ਗਿਆ?
ਜੀ, ਆਪ੍ਰੇਸ਼ਨ CASO ਜਿਹੜਾ ਹੈਗਾ ਪੰਜਾਬ ਪੁਲਿਸ ਵੱਲੋਂ ਚਲਾਇਆ ਗਿਆ ਹੈ। ਇਸ ਦੇ ਵਿੱਚ ਗੈਰ ਸਮਾਜਿਕ ਤੱਤਾਂ ਤੇ ਨਸ਼ਾ ਤਸਕਰਾਂ ਦੀਆਂ ਗਤੀਵਿਧੀਆਂ ਨੂੰ ਰੋਕਣ ਲਈ ਇਹ ਮੁਹਿੰਮ ਛੇੜੀ ਗਈ ਹੈ। ਫਿਰ ਨਸ਼ੇ ਦੇ ਦਲਦਲ ਦੇ ਵਿੱਚ ਅੱਜ ਦਾ ਯੂਥ ਇੰਨਾ ਕੁ ਧੱਸ ਚੁੱਕਿਆ ਹੈ ਕਿ ਉਸ ਦਾ ਨਿਕਲਣਾ ਮੁਸ਼ਕਲ ਹੋਇਆ, ਈਵਨ ਆਪਣਾ ਘਰ-ਬਾਰ ਤੇ ਸਮਾਨ ਤੱਕ ਜਿਹੜਾ ਹੈਗਾ ਉਹ ਵੇਚ ਦਿੰਦਾ।
ਲੋਕਾਂ ਨੂੰ ਜਾਂ ਕਿਸੇ ਤਸਕਰ ਨੂੰ ਗ੍ਰਿਫਤਾਰ ਕੀਤਾ ਹੋਵੇ ਜਾਂ ਫਿਰ ਕੋਈ ਨਸ਼ਾ ਬਰਾਮਦ ਹੋਇਆ ਹੋਵੇ, ਕੋਈ ਅਜਿਹੀ ਅਪਡੇਟ ਸਾਹਮਣੇ ਆਈ ਹੈ?
ਤਾਂ ਇਸ ਤਰ੍ਹਾਂ ਦੇ ਜੋ ਵੀ ਲੋਕ ਜੇਕਰ ਕੋਈ ਕਿਸੇ ਤੇ ਸ਼ੱਕ ਹੋਇਆ ਪੁਲਿਸ ਨੂੰ, ਤਾਂ ਉਹਨਾਂ ਨੇ ਉਹਨਾਂ ਨੂੰ ਰਾਉਂਡ ਅਪ ਜ਼ਰੂਰ ਕੀਤਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਜ਼ੀਰਕਪੁਰ ਨੂੰ ਲੈ ਕੇ, ਜਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਸਰਕਾਰ ਦੇ ਹੁਕਮਾਂ ਦੇ ਤਹਿਤ ਸਰਚ ਅਭਿਆਨ ਚਲਾਏ ਜਾ ਰਹੇ ਨੇ ਅਤੇ ਨਸ਼ਾ ਤਸਕਰਾਂ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਸ਼ੱਕੀ ਘਰਾਂ ਦੇ ਉੱਤੇ ਤਲਾਸ਼ੀ ਲਈ ਜਾ ਰਹੀ ਹੈ, ਵੱਖ-ਵੱਖ ਵੀਆਈਪੀ ਥਾਵਾਂ ਤੇ ਹੋਰ ਥਾਵਾਂ ਦੇ ਉੱਤੇ ਛਾਣਬੀਣ ਕੀਤੀ ਜਾ ਰਹੀ ਹੈ, ਜਿਹਦੇ ਚੱਲਦੇ ਅੱਜ ਜ਼ੀਰਕਪੁਰ ਦੇ ਵਿੱਚ ਉੱਚ ਅਧਿਕਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਵੱਖ-ਵੱਖ ਥਾਵਾਂ ਦੀ, ਰੈਸਟੋਰੈਂਟ ਦੀ ਅਤੇ ਹੋਰ ਵੀਆਈਪੀ ਥਾਵਾਂ ਦੇ ਉੱਤੇ ਛਾਣਬੀਣ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਨਸ਼ਾ ਵੱਡੇ ਪੱਧਰ ਤੇ ਫੈਲ ਰਿਹਾ, ਉਸ ਦੇ ਚੱਲਦੇ ਹੀ ਸਾਡੇ ਵੱਲੋਂ ਜਿਹੜੀ ਕਿ ਇਹ ਸਰਚ ਅਭਿਆਨ ਚਲਾਇਆ ਜਾ ਰਿਹਾ। ਤੇ ਇਸ ਮਾਮਲੇ ਨੂੰ ਲੈ ਕੇ ਅਸੀਂ ਗੱਲਬਾਤ ਕੀਤੀ ਹੈ ਜ਼ੀਰਕਪੁਰ ਤੋਂ ਸਾਡੇ ਪੱਤਰਕਾਰ ਦੇਵ ਸ਼ਰਮਾ ਦੇ ਨਾਲ। ਉਹਨਾਂ ਨੇ ਸਾਨੂੰ ਪੂਰੀ ਜਾਣਕਾਰੀ ਦਿੱਤੀ ਕਿ ਆਖਰ ਕਿਸ ਤਰੀਕੇ ਦੇ ਨਾਲ ਜ਼ੀਰਕਪੁਰ ਦੇ ਵਿੱਚ ਜਿਹੜੇ ਕਿ ਵੱਡੇ ਉੱਚ ਅਧਿਕਾਰੀਆਂ ਦੇ ਕਹਿਣ ਦੇ ਉੱਤੇ ਸਰਚ ਅਭਿਆਨ ਚਲਾਇਆ ਗਿਆ ਅਤੇ ਹੁਣ ਤੱਕ ਕੀ ਕੁਝ ਬਰਾਮਦ ਹੋਇਆ, ਆਓ ਸੁਣਦੇ ਹਾਂ।
ਦੇਖਿਆ ਜਾਵੇ ਤਾਂ ਅੱਜ ਵੱਖ-ਵੱਖ ਹਲਕਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੱਡੇ ਪੱਧਰ ਤੇ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਜਿਹੜੇ ਕਿ ਛਾਪੇਮਾਰੀ ਕੀਤੀ ਜਾ ਰਹੀ ਹੈ, ਸਰਚ ਅਭਿਆਨ ਚਲਾਏ ਜਾ ਰਹੇ ਨੇ ਨਸ਼ੇ ਨੂੰ ਲੈ ਕੇ। ਉੱਥੇ ਹੀ ਜੇਕਰ ਜ਼ੀਰਕਪੁਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਵੱਡੇ ਪੱਧਰ ਤੇ ਜਿਹੜਾ ਕਿ ਛਾਪੇਮਾਰੀ ਕੀਤੀ ਗਈ, ਵੱਖ-ਵੱਖ ਥਾਵਾਂ ਦੀ ਛਾਣਬੀਣ ਕੀਤੀ ਗਈ। ਇਸ ਮਾਮਲੇ ਨੂੰ ਲੈ ਕੇ ਪੂਰੀ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਸਾਡੇ ਪੱਤਰਕਾਰ ਦੇਵ ਸ਼ਰਮਾ ਜੀ। ਗੱਲਬਾਤ ਕਰਦੇ ਹਾਂ ਕਿ ਆਖਰ ਜ਼ੀਰਕਪੁਰ ਦੇ ਵਿੱਚ ਜਿਹੜਾ ਨਸ਼ਾ ਉਹ ਕਿੰਨੇ ਕੁ ਵੱਡੇ ਪੱਧਰ ਤੇ ਸਪਲਾਈ ਹੁੰਦਾ ਸੀ ਤੇ ਜਿਹੜੀ ਛਾਣਬੀਣ ਅੱਜ ਉੱਚ ਅਧਿਕਾਰੀਆਂ ਵੱਲੋਂ ਕੀਤੀ ਗਈ, ਉਸ ਮਾਮਲੇ ਲੈ ਕੇ ਉਹਨਾਂ ਕੋਲ ਕੀ ਅਪਡੇਟ ਹੈ। ਜੀ ਦੇਵ ਸ਼ਰਮਾ ਜੀ, ਅੱਜ ਜ਼ੀਰਕਪੁਰ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ ਸੀ ਜਦੋਂ ਉੱਚ ਅਧਿਕਾਰੀ ਦੇ ਵੱਲੋਂ ਸਰਚ ਅਭਿਆਨ ਚਲਾਇਆ ਗਿਆ?
ਜੀ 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 ਰੀਨਾ, ਦੱਸ ਦਈਏ ਕਿ ਆਪ੍ਰੇਸ਼ਨ CASO ਜਿਹੜਾ ਹੈਗਾ ਪੰਜਾਬ ਪੁਲਿਸ ਵੱਲੋਂ ਚਲਾਇਆ ਗਿਆ ਹੈ। ਇਸ ਦੇ ਵਿੱਚ ਗੈਰ ਸਮਾਜਿਕ ਤੱਤਾਂ ਤੇ ਨਸ਼ਾ ਤਸਕਰਾਂ ਦੀਆਂ ਗਤੀਵਿਧੀਆਂ ਨੂੰ ਰੋਕਣ ਲਈ ਇਹ ਮੁਹਿੰਮ ਛੇੜੀ ਗਈ ਹੈ। ਸਭ ਤੋਂ ਵੱਡੇ ਸਵਾਲ ਦੇਖੋ ਇਹ ਵੀ ਇੱਥੇ ਖੜੇ ਹੁੰਦੇ ਨੇ ਬਾਰ-ਬਾਰ ਕਿ ਪੰਜਾਬ ਦੇ ਵਿੱਚ ਨਸ਼ਾ ਹੈ ਜਿਹੜਾ ਉਹ ਬੜੀ ਮਾਤਰਾ ਦੇ ਵਿੱਚ ਫੈਲਦਾ ਹੋਇਆ ਨਜ਼ਰ ਆ ਰਿਹਾ ਹੈ।
ਜੀ
ਇਸ ਦੀ ਉਦਾਹਰਨ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਕੁ ਜਿਹੜੇ ਨੌਜਵਾਨਾਂ ਦੀ ਮੌਤ ਹੈ ਨਸ਼ੇ ਦੇ ਕਾਰਨ ਹੋ ਚੁੱਕੀ ਹੈ।
ਜੀ
ਫਿਰ ਚਾਹੇ ਕਦੇ ਓਵਰਡੋਜ਼ ਕਾਰਨ ਮੌਤ ਹੋ ਜਾਂਦੀ ਹੈ ਜਾਂ ਫਿਰ ਨਸ਼ੇ ਦੇ ਦਲਦਲ ਦੇ ਵਿੱਚ ਅੱਜ ਦਾ ਯੂਥ ਇੰਨਾ ਕੁ ਧੱਸ ਚੁੱਕਿਆ ਹੈ ਕਿ ਉਸ ਦਾ ਨਿਕਲਣਾ ਮੁਸ਼ਕਲ ਹੋਇਆ, ਈਵਨ ਆਪਣਾ ਘਰ-ਬਾਰ ਤੇ ਸਮਾਨ ਤੱਕ ਜਿਹੜਾ ਹੈਗਾ ਉਹ ਵੇਚ ਦਿੰਦਾ। ਪਰ ਇੱਥੇ ਰੀਨਾ ਇਹ ਵੀ ਦੱਸ ਦਈਏ ਕਿ ਜਿਹੜੇ ਲੋਕ ਇਹ ਨਸ਼ਾ ਕਰ ਰਹੇ ਨੇ ਜਾਂ ਨੌਜਵਾਨ ਜਾਂ ਜਿਹੜੇ ਵੀ ਲੋਕ ਇਸ ਨਸ਼ੇ ਤੇ ਲੱਗੇ ਹੋਏ ਨੇ, ਇਸ ਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਇਹ ਵੀ ਦੇਖੀ ਜਾਂਦੀ ਹੈ ਕਿ ਇਹ ਲੋਕ ਨਸ਼ੇ ਤੇ ਤਾਂ ਲੱਗ ਜਾਂਦੇ ਨੇ, ਪਰ ਉਸ ਤੋਂ ਬਾਅਦ ਜਦੋਂ ਨਸ਼ੇ ਦੀ ਪੂਰਤੀ ਲਈ ਇਹਨਾਂ ਨੂੰ ਪੈਸਾ ਚਾਹੀਦਾ ਹੁੰਦਾ ਹੈ ਤੇ ਉਹ ਪੈਸਾ ਇਹਨਾਂ ਕੋਲ ਨਹੀਂ ਹੁੰਦਾ, ਕਿਉਂਕਿ ਘਰ ਬਾਰੇ ਪਹਿਲਾਂ ਹੀ ਆਪਣੇ ਬੈਂਕ ਬੈਲੈਂਸ ਜੋ ਪਰਿਵਾਰ ਦੇ ਹੁੰਦੇ ਨੇ ਸਾਰਾ ਕੁਝ ਖਤਮ ਕਰ ਬੈਠਦੇ ਨੇ, ਸਾਰਾ ਚੀਜ਼ਾਂ ਤੋਂ ਹੱਥ ਧੋ ਬੈਠਦੇ ਨੇ, ਤੇ ਉਸ ਤੋਂ ਬਾਅਦ ਇਹ ਲੋਕ ਆਪਣੇ ਨਸ਼ੇ ਦੀ ਪੂਰਤੀ ਕਰਨ ਲਈ ਨਸ਼ਾ ਵੇਚਣ ਲੱਗ ਜਾਂਦੇ ਨੇ ਤੇ ਉਹ ਨਸ਼ਾ ਵੇਚ ਕੇ ਹੈ ਜਿਹੜੀ ਆਪਣੇ ਨਸ਼ੇ ਦੀ ਪੂਰਤੀ ਕਰਦੇ ਨੇ ਕਿ ਉਸ ਤੋਂ ਜਿਹੜੇ ਪੈਸੇ ਕਮਾਉਂਦੇ ਨੇ ਉਹੀ ਨਸ਼ਾ ਉਸ ਤੋਂ ਲੈ ਕੇ ਕਰਨ ਲੱਗ ਜਾਂਦੇ।
ਜੀ ਜੀ ਜੀ
ਤਾਂ ਮਤਲਬ ਇਹ ਵੱਡੀ ਗੱਲ ਇੱਥੇ ਇਹ ਵੀ ਬੜੀ ਹੈ ਕਿ ਨਸ਼ਾ ਤਸਕਰ ਤਾਂ ਇਹ ਕੰਮ ਕਰ ਹੀ ਰਹੇ ਨੇ, ਪਰ ਕੁਝ ਜਿਹੜੇ ਨੌਜਵਾਨ ਇਸ ਦਲਦਲ ਦੇ ਵਿੱਚ ਫਸੇ ਹੋਏ ਨੇ, ਜਿਨ੍ਹਾਂ ਨੂੰ ਕੋਸ਼ਿਸ਼ਾਂ ਕਰਨੀ ਚਾਹੀਦੀ ਹੈ, ਪ੍ਰਸ਼ਾਸਨ ਦੀ ਵੀ ਜਿਹੜੀ ਲਗਾਤਾਰ ਕੋਸ਼ਿਸ਼ਾਂ ਜਾਰੀ ਹੈ, ਅਧਿਕਾਰੀਆਂ ਦੀ ਵੀ ਲਗਾਤਾਰ ਇਹੋ ਜਿਹੇ ਕੈਂਪ ਵੀ ਲੱਗਦੇ ਨੇ ਕਿ ਇਹਨਾਂ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ।
ਜੀ
ਤੇ ਇਸ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਇੱਕ ਵੱਡਾ ਜਿਹੜਾ ਕਹਿ ਲਈਏ ਐਸ ਐਸ ਪੀ ਸੰਦੀਪ ਗਰਗ ਦੀ ਅਗਵਾਈ ਦੇ ਵਿੱਚ ਜ਼ਿਲ੍ਹਾ Mohali ਪੁਲਿਸ ਨੇ ਅੱਜ ਜ਼ੀਰਕਪੁਰ ਵੀ ਆਈ ਪੀ ਰੋਡ ਦੇ ਵਿੱਚ ਵੀ ਜਿਹੜੀ ਤਲਾਸ਼ੀ ਕਈ ਘਰਾਂ ਦੀ ਕੀਤੀ ਹੈ, ਫਲੈਟਸ ਦੀ, ਸੁਸਾਇਟੀਆਂ ਦੀ ਕੀਤੀ ਹੈ ਕਿ ਜਿਹੜੇ ਵੀ ਲੋਕ ਪਹਿਲਾਂ ਜਾਂ ਜਿਨ੍ਹਾਂ ਤੇ ਨਸ਼ੇ ਦੇ ਕੇਸ ਪੈ ਚੁੱਕੇ ਨੇ ਉਹਨਾਂ ਲੋਕਾਂ ਤੱਕ ਪਹੁੰਚ ਕਰਕੇ ਪਤਾ ਕੀਤਾ ਹੈ ਕਿ ਕੋਈ ਹੁਣ ਵੀ ਇਸ ਤਰ੍ਹਾਂ ਦੀ ਇਲੀਗਲ ਐਕਟੀਵਿਟੀਆਂ ਦੇ ਵਿੱਚ ਸ਼ਾਮਿਲ ਤਾਂ ਨਹੀਂ, ਜੇਕਰ ਸ਼ਾਮਿਲ ਹੈ ਤਾਂ ਉਸ ਤੇ ਲਗਾਤਾਰ ਜਿਹੜੀ ਪੰਜਾਬ ਪੁਲਿਸ ਦੀ ਇਸ ਅਭਿਆਨ ਤਹਿਤ ਕਾਰਵਾਈ ਜਾਰੀ ਹੈ।
ਜੀ
ਜੀ
ਜੀ ਜੀ ਦੇਵ ਸ਼ਰਮਾ ਜੀ, ਜਦੋਂ ਵੀ ਕਿਤੇ ਅਜਿਹੀ ਛਾਪੇਮਾਰੀ ਕੀਤੀ ਜਾਂਦੀ ਹੈ ਤਾਂ ਦੇਖਿਆ ਜਾਂਦਾ ਇੱਕ ਸੀਨ ਜਿਹਾ ਬਣ ਜਾਂਦਾ, ਹਫੜਾ ਦਫੜੀ ਮੱਚ ਜਾਂਦੀ ਹੈ। ਤਾਂ ਅਜਿਹਾ ਕੋਈ ਸੀਨ ਦੇਖਣ ਨੂੰ ਮਿਲਿਆ ਹੋਵੇ ਜਾਂ ਫਿਰ ਕਿੰਨੇ ਲੋਕਾਂ ਨੂੰ ਜਾਂ ਕਿਸੇ ਤਸਕਰ ਨੂੰ ਗ੍ਰਿਫਤਾਰ ਕੀਤਾ ਹੋਵੇ ਜਾਂ ਫਿਰ ਕੋਈ ਨਸ਼ਾ ਬਰਾਮਦ ਹੋਇਆ ਹੋਵੇ, ਕੋਈ ਅਜਿਹੀ ਅਪਡੇਟ ਸਾਹਮਣੇ ਆਈ ਹੈ?
ਹੂੰ ਦੇਖੋ ਰੀਨਾ, ਇੱਥੇ ਦੱਸ ਦਈਏ ਕਿ ਜਦੋਂ ਪੁਲਿਸ ਇੰਨੀ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਆਉਂਦੀ ਹੈ ਤਾਂ ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਜ਼ਰੂਰ ਹੋ ਜਾਂਦਾ ਹੈ ਕਿ ਪਤਾ ਨਹੀਂ ਕੀ ਗੱਲਬਾਤ ਹੈ। ਪਰ ਉੱਥੇ ਦੇਖਣ ਨੂੰ ਇਹ ਵੀ ਮਿਲਿਆ ਕਿ ਆਲਾ ਅਧਿਕਾਰੀ ਜਦੋਂ ਉੱਥੇ ਪਹੁੰਚਦੇ ਨੇ ਤਾਂ ਉੱਥੇ ਸੁਸਾਇਟੀ ਵਾਸੀਆਂ ਨਾਲ ਵੀ ਗੱਲ ਕਰਦੇ ਹੋਏ ਨਜ਼ਰ ਆਏ, ਉਹਨਾਂ ਨੂੰ ਪੁੱਛਦੇ ਹੋਏ ਨਜ਼ਰ ਆਏ ਕਿ ਤੁਹਾਡੇ ਲਾਗ ਨੇੜੇ ਕੋਈ ਨਸ਼ਾ ਤਾਂ ਨਹੀਂ ਵੇਚਦਾ ਜਾਂ ਕੋਈ ਨਸ਼ਾ ਕਰਦਾ ਹੋਵੇ ਜਾਂ ਕਿਸੇ ਤੇ ਕੋਈ ਤੁਹਾਨੂੰ ਸ਼ੱਕ ਹੋਵੇ। ਤਾਂ ਇਸ ਤਰ੍ਹਾਂ ਦੇ ਜੋ ਵੀ ਲੋਕ ਜੇਕਰ ਕੋਈ ਕਿਸੇ ਤੇ ਸ਼ੱਕ ਹੋਇਆ ਪੁਲਿਸ ਨੂੰ ਤਾਂ ਉਹਨਾਂ ਨੇ ਉਹਨਾਂ ਨੂੰ ਰਾਊਂਡ ਅਪ ਜ਼ਰੂਰ ਕੀਤਾ, ਪਰ ਉਹ ਉਹਨਾਂ ਲੋਕਾਂ ਦੀ ਹਲੇ ਜਾਂਚ ਪੜਤਾਲ ਜਾਰੀ ਹੈ। ਜੇਕਰ ਕੋਈ ਨਸ਼ਾ ਵੇਚਦਾ ਜਾਂ ਕੋਈ ਇਸ ਤਰ੍ਹਾਂ ਦਾ ਪਾਇਆ ਜਾਂਦਾ ਤਾਂ ਉਸ ਤੋਂ ਬਾਅਦ ਜਿਹੜੀ ਪੁਲਿਸ ਦੀ ਆ ਉਹ ਕਾਰਵਾਈ ਕੀਤੀ ਜਾਏਗੀ, ਉਹ ਸਭ ਦੇ ਸਾਹਮਣੇ ਆ ਜਾਏਗੀ ਤੇ ਉਸ ਨੂੰ ਅਸੀਂ ਵੀ ਆਪਣੇ ਦਰਸ਼ਕਾਂ ਤੱਕ ਉਹ ਇਨਫੋਰਮੇਸ਼ਨ ਪਹੁੰਚਦੀ ਕਰ ਦਾਂਗੇ। ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਦੇਵ ਸ਼ਰਮਾ ਜੀ।
ਉੱਥੇ ਇਸ ਸਰਚ ਅਭਿਆਨ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦਾ ਵੀ ਬਿਆਨ ਸਾਹਮਣੇ ਆਇਆ, ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਅ, ਮਾਨਯੋਗ ਸੀਐਮ ਸਾਹਿਬ ਦੇ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅ, ਪੰਜਾਬ ਪੁਲਿਸ ਨੇ ਜਿਹੜੀ ਨਸ਼ਿਆਂ ਦੇ ਖਿਲਾਫ ਜੰਗ ਛੇੜੀ ਹੋਈ ਹੈ, ਉਹਦੀ ਲੜੀ ਦੇ ਵਿੱਚ ਹੀ ਅੱਜ ਪੂਰੇ ਸਟੇਟ ਦੇ ਵਿੱਚ ਇੱਕ CASO ਆਪਰੇਸ਼ਨ ਜਿਹੜਾ ਹੈਗਾ ਵੱਖ-ਵੱਖ ਥਾਵਾਂ ਤੇ ਚਲਾਇਆ ਜਾ ਰਿਹਾ ਤੇ ਅ, Mohali ਪੁਲਿਸ ਵੱਲੋਂ ਵੀ ਛੇ ਲੋਕੇਸ਼ਨਸ ਆਇਡੈਂਟੀਫਾਈ ਕੀਤੀਆਂ ਗਈਆਂ ਨੇ ਜਿੱਥੇ CASO ਆਪਰੇਸ਼ਨ ਚਲਾਇਆ ਜਾ ਰਿਹਾ। ਇਹ ਸਾਰੀਆਂ ਲੋਕੇਸ਼ਨਸ ਜਿਹੜੀਆਂ ਹੈਗੀਆਂ, ਇਹ ਇੰਟੈਲੀਜੈਂਸ ਬੇਸਡ ਇਨਪੁਟਸ ਦੇ ਬੇਸਿਸ ਤੇ ਤੇ ਸਪੈਸ਼ਲ ਬ੍ਰਾਂਚ ਤੋਂ ਸਾਡੀ ਇਨਫੋਰਮੇਸ਼ਨਸ ਪਲੱਸ ਸਾਡੇ ਜਿਹੜੇ ਪੁਰਾਣੇ ਕੇਸਿਸ ਵਗੈਰਾ ਦਰਜ ਹੈ, ਉਹਨਾਂ ਤੋਂ ਅਸੀਂ ਸਟੱਡੀ ਕਰਕੇ ਲੋਕੇਸ਼ਨਸ ਆਇਡੈਂਟੀਫਾਈ ਕੀਤੀਆਂ। ਤੇ ਇੱਥੇ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਡਰੱਗ ਸਮਗਲਰਸ ਲੁਕੇ ਹੋ ਸਕਦੇ ਆ ਜਾਂ ਫਿਰ ਇੱਥੋਂ ਕੋਈ ਨਾ ਕੋਈ ਸਪਲਾਈ ਕਰਦਾ ਹੋ ਸਕਦਾ ਹੈਗਾ, ਤਾਂ ਉਹ ਸ਼ੱਕ ਦੇ ਆਧਾਰ ਤੇ ਸਾਰੇ ਇਹ ਏਰੀਆ ਸਰਚ ਕੀਤੇ ਜਾ ਰਹੇ ਨੇ। ਇਸ ਦੇ ਨਾਲ ਨਾਲ ਜਿਹੜੀ ਸਾਡੀ ਅ, ਕਰੀਬ ਇੱਕ ਸਾਲ ਤੋਂ ਟੈਨੈਂਟ ਵੈਰੀਫਿਕੇਸ਼ਨ ਡਰਾਈਵ ਚੱਲ ਰਹੀ ਹੈ, ਤਾਂ ਉਹਦੀ ਸੀਕੁਐਂਸ ਦੇ ਵਿੱਚ ਵੀ ਜਿਹੜੇ ਵੀ ਸਾਨੂੰ ਇੱਥੇ ਅ, ਮਿਲਣਗੇ ਕਿ ਜਿਨ੍ਹਾਂ ਨੇ ਟੈਨੈਂਟ ਵੈਰੀਫਿਕੇਸ਼ਨ ਨਹੀਂ ਕਰਾਈ ਹੋਈ ਹੈ ਜਾਂ ਅਪਲਾਈ ਨਹੀਂ ਕੀਤਾ ਹੋਇਆ, ਤਾਂ ਉਹਨਾਂ ਦੇ ਖਿਲਾਫ ਵੀ ਕਾਨੂੰਨ ਮੁਤਾਬਕ ਜਿਹੜੀ ਹੈ ਕਾਰਵਾਈ ਅਸੀਂ ਅਮਲ ਦੇ ਵਿੱਚ ਲਿਆਵਾਂਗੇ। ਅ, ਸਾਡੇ ਇਸ ਜਿਹੜੇ ਆਪਰੇਸ਼ਨਸ ਹੈ, ਇਹਨਾਂ ਦਾ ਮੁੱਖ ਮੰਤਵ ਇਹ ਹੈ ਕਿ ਜਿਹੜੇ ਮਾੜੇ ਅਨਸਰ ਹੈ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਅ, ਸਾਡੇ ਇਲਾਕੇ ਤੋਂ ਭਜਾਇਆ ਜਾ ਸਕੇ ਅਤੇ ਜਿਹੜੇ ਅ, ਅ, ਆਮ ਲੋਕੀ ਨੇ, ਚੰਗੇ ਲੋਕੀ ਨੇ, ਉਹਨਾਂ ਸਾਰਿਆਂ ਦੇ ਅ, ਦਿਲ ਦੇ ਵਿੱਚ ਇੱਕ ਕੌਨਫੀਡੈਂਸ ਜਿਹੜਾ ਹੈਗਾ ਉਹ ਇੰਸਟਿਲ ਹੋਵੇ ਪੁਲਿਸ ਪੁਲਿਸ ਪ੍ਰਤੀ, ਸਮਾਜ ਪ੍ਰਤੀ, ਤੇ ਉਹਨਾਂ ਦੀ ਜਿਹੜੀ ਸੈਂਸ ਆਫ ਸਿਕਿਉਰਿਟੀ ਹੈ ਉਹ ਉਹਨਾਂ ਨੂੰ ਆਵੇ।
ਸਰ, ਇਹ ਸਰਚ ਆਪਰੇਸ਼ਨ ਵਿੱਚ ਕੁਛ ਇੱਦਾਂ ਦਾ ਵੀ ਬਰਾਮਦ ਹੋਇਆ ਵੀ ਜਿਹੜਾ ਕਿ ਵਾਕਈ ਸ਼ੱਕੀ ਸੀਗਾ ਜਾਂ ਕੋਈ ਸ਼ੱਕੀ ਵਿਅਕਤੀ?
ਨਹੀਂ, ਹਜੇ ਸਾਡਾ ਆਪਰੇਸ਼ਨ ਚੱਲਦਾ ਪਿਆ। ਮੈਂ ਅਸੀਂ ਵੱਖਰੇ ਤੌਰ ਤੇ ਈਵਨਿੰਗ 'ਚ ਇੱਕ ਪ੍ਰੈਸ ਨੋਟ ਜਾਰੀ ਕਰਕੇ ਤੁਹਾਨੂੰ ਸਾਰੀ ਡਿਟੇਲ ਸ਼ੇਅਰ ਕਰਾਂਗੇ। ਫਿਲਹਾਲ ਅਸੀਂ ਇਹ ਕਹਿ ਸਕਦੇ ਹਾਂ ਕਿ ਸਾਨੂੰ ਇੱਥੇ ਕਾਫੀ ਵਹੀਕਲਸ ਮਿਲੇ ਆ ਜਿਹੜੇ ਅਬੈਂਡਨਡ ਹੈਗੇ ਹੈ ਤੇ ਜਿਹੜੇ ਕਿ ਜਾਪਦੇ ਆ ਹੋ ਸਕਦਾ ਚੋਰੀ ਕਰਕੇ ਇੱਥੇ ਆਏ ਹੋਣ ਤੇ ਇੱਥੇ ਇਕੱਠੇ ਕੀਤੇ ਹੋਣ। ਉਹ ਸਾਰਿਆਂ ਦੀ ਵੈਰੀਫਿਕੇਸ਼ਨ ਸਾਡੀਆਂ ਵੱਖਰੀਆਂ ਟੀਮਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ।
ਸੋ ਦੱਸ ਦਈਏ ਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨਸ਼ਾ ਫੈਲਦਾ ਨਜ਼ਰ ਆ ਰਿਹਾ। ਦੇਖਿਆ ਜਾ ਰਿਹਾ ਕਿ ਪੰਜਾਬ ਦੀ ਜਵਾਨੀ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ। ਆਏ ਦਿਨ ਮੂੰਹ ਬੋਲਦੀਆਂ ਤਸਵੀਰਾਂ ਬਿਆਨ ਹੁੰਦੀਆਂ, ਜਿਸ ਤੋਂ ਬਾਅਦ ਹੁਣ ਪੁਲਿਸ ਪ੍ਰਸ਼ਾਸਨ ਵੀ ਸਖਤ ਨਜ਼ਰ ਆ ਰਿਹਾ ਹੈ। ਉਹਨਾਂ ਦੇ ਵੱਲੋਂ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ। ਬਿਊਰੋ ਰਿਪੋਰਟ, Akhandlok.